ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਗੂਜਰੀ ਮਹੱਲਾ ਚੌਥਾ, ਸੋ ਪੁਰਖ ਦੀ ਵਿਚਾਰ ਕਰਦੇ ਹਾਂ। ਜਿਨ ਨਿਰਭਉ, ਜਿਨ ਹਰਿ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ, ਜਿਨ ਸੇਵਿਆ ਮੇਰਾ ਹਰਿ ਜੀ, ਤੇ ਹਰਿ ਹਰਿ ਰੂਪ ਸਮਾਸੀ। ਸੇ ਧੰਨ, ਸੇ ਧੰਨ ਜਿਨ ਹਰਿ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ, ਤੇਰੀ ਭਗਤ ਭੰਡਾਰ ਭਰੇ ਬੇਅੰਤ ਬੇਅੰਤਾ। ਤੇਰੇ ਭਗਤ, ਤੇਰੇ ਭਗਤ ਸਲਾਹਨ ਤੁਧ ਜੀ, ਹਰ ਅਨਕ ਅਨੇਕ ਅਨੰਤਾ। ਤੇਰੇ ਅਨਕ, ਤੇਰੇ ਅਨਕ ਕਰੇ ਹਰਿ ਪੂਜਾ ਜੀ, ਤਪ ਤਾਪਹਿ ਜਪੇ ਬੇਅੰਤਾ। ਤੇਰੇ ਅਨੇਕ, ਤੇਰੇ ਅਨੇਕ ਪੜਹਿ ਬਹੁ ਸਿਮਰਤ ਸਾਸਤਰ ਜੀ, ਕਰ ਕਰਿਆ ਖਟ ਕਰਮ ਕਰੰਤਾ। ਸੇ ਭਗਤ, ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵਹਿ ਮੇਰੇ ਹਰਿ ਭਗਵੰਤਾ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨਾ ਕੋਇ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਇ। ਤੁਧ ਆਪੇ ਭਾਵੇ ਸੋਈ ਵਰਤੇ ਜੀ, ਤੁਧ ਆਪੇ ਕਰੇ ਸੋ ਹੋਏ। ਤੁਧ ਆਪੇ ਸ੍ਰਿਸ਼ਟ ਸਭ ਉਪਾਏ ਜੀ, ਤੁਧ ਆਪੇ ਸਿਰਜ ਸਭ ਹੋਇ। ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ, ਜੋ ਸਭਸੇ ਕਾ ਜਾਣੋ। ਜਿਨ੍ਹਾਂ ਨੇ ਨਿਰਭੈ ਹੋ ਕੇ ਮੇਰੇ ਨਿਰਭਉ ਹਰੀ ਨੂੰ ਸਿਮਰਿਆ ਹੈ ਜੀ, ਉਹਨਾਂ ਦੇ ਸਭ ਡਰ ਦੂਰ ਹੋ ਗਿਆ ਹੈ ਜੀ। ਜਿਨ੍ਹਾਂ ਜਿਨ੍ਹਾਂ ਨੇ ਮੇਰੇ ਹਰੀ ਪ੍ਰਭੂ ਨੂੰ ਸਿਮਰਿਆ ਹੈ ਜੀ, ਉਹ ਹਰੀ ਦੇ ਆਪਣੇ ਹੀ ਸਰੂਪ ਵਿੱਚ ਸਮਾਏ ਹੋਏ ਹਨ। ਉਹ ਧੰਨ ਹਨ, ਉਹ ਧੰਨ ਹਨ ਜਿਨ੍ਹਾਂ ਨੇ ਹਰੀ ਨੂੰ ਸਿਮਰਿਆ ਹੈ ਜੀ। ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ। ਹੇ ਪ੍ਰਭੂ ਜੀ, ਤੇਰੀ ਭਗਤੀ ਦੇ ਭੰਡਾਰ ਸਦਾ ਹੀ ਬਹੁਤ ਭਰੇ ਪਏ ਹਨ। ਹੇ ਹਰੀ, ਤੇਰੇ ਸਾਰੇ ਦੇ ਸਾਰੇ ਭਗਤ ਤੈਨੂੰ ਹੀ ਸਲਾਹੁੰਦੇ ਹਨ। ਹੇ ਹਰੀ, ਅਨੇਕ ਤੋਂ ਅਨੇਕ ਤੇ ਬੇਅੰਤ ਤੇ ਤੇਰੀ ਅਨੇਕ ਪ੍ਰਕਾਰ ਦੀ, ਹੇ ਹਰੀ, ਪੂਜਾ ਕਰਦੇ ਹਨ, ਤਪ ਕਰਦੇ ਹਨ, ਅਨੇਕ ਜਾਪ ਕਰਦੇ ਹਨ, ਬਹੁਤ ਸ਼ਾਸਤਰ ਤੇ ਸਿਮਰਤੀਆਂ ਪੜ੍ਹਦੇ ਹਨ ਜੀ, ਕਰਮ ਕਰਕੇ ਛੇ ਕਰਮਾਂ ਦੀ ਕਰਨੀ ਕਰਦੇ ਹਨ। ਉਹ ਭਗਤ ਭਲਿਆਂ ਤੋਂ ਭਲੇ ਹਨ ਜੀ। ਗੁਰੂ ਜੀ ਕਹਿੰਦੇ ਹਨ, ਜਿਹੜੇ ਮੇਰੇ ਹਰੀ ਭਗਵਾਨ ਨੂੰ ਭਾਉਂਦੇ ਹਨ, ਤੂੰ ਪਾਰਾਵਾਰ ਰਹਿਤ ਕਰਤਾ ਸਭ ਦਾ ਆਦਿ ਹੈ ਜੀ। ਤੇਰੇ ਜਿੱਡਾ ਵੱਡਾ ਹੋਰ ਕੋਈ ਨਹੀਂ। ਤੂੰ ਜੁਗੋ ਜੁਗ ਇੱਕੋ ਹੀ ਰੂਪ ਹੈ, ਤੂੰ ਸਦੀਵ ਕਾਲ ਇੱਕੋ ਹੀ ਰੂਪ ਹੈ, ਤੂੰ ਉਹੀ ਇੱਕੋ ਅਚਲ ਕਰਤਾ ਹੈ ਜੀ। ਤੈਨੂੰ ਆਪ ਜੋ ਮਨਜ਼ੂਰ ਹੋਵੇ ਉਹੀ ਵਰਤਦਾ ਹੈ ਜੀ। ਜੋ ਕੁਝ ਤੂੰ ਆਪ ਕਰਦਾ ਹੈ ਸੋਈ ਹੁੰਦਾ ਹੈ। ਤੂੰ ਆਪ ਹੀ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ ਜੀ ਤੇ ਆਪ ਹੀ ਸਭ ਨੂੰ ਰਚ ਕੇ ਨਾਸ਼ ਕਰਦਾ ਹੈ। ਦਾਸ ਐਸੇ ਕਰਤਾਰ ਦੇ ਗੁਣ ਗਾਉਂਦਾ ਹੈ ਜੋ ਸਭਨਾਂ ਦੀ ਜਾਣਨ ਵਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ।